ਬਹੁਤ ਅੱਛਾ ਰਿਸਪਾਂਸ ਮਿਲ ਰਿਹਾ ਜੀ ਪਬਲਿਕ ਵੱਲੋਂ ਔਰ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਲੋਕ ਹੈਗੇ ਆ, ਉਹ ਹੁਣ ਨਸ਼ਾ ਛੁਡਾਊ ਕੇਂਦਰਾਂ 'ਚ ਆ ਰਹੇ ਆ, ਰੀਹੈਬ ਸੈਂਟਰਾਂ ਦੇ ਵਿੱਚ ਆ ਰਹੇ ਆ। ਔਰ ਪੰਜਾਬ ਸਰਕਾਰ ਨੇ ਬੜਾ ਕਲੀਅਰ ਮੈਸੇਜ ਦਿੱਤਾ ਜੀ, ਜਿਹੜਾ ਯੁੱਧ ਨਸ਼ੇ ਵਿਰੁੱਧ ਹੈ, ਉਹਦੇ ਵਿੱਚ ਕੀ ਆ ਕਿ ਜਿਹੜਾ ਨਸ਼ੇ ਵੇਚਣ ਵਾਲੇ ਆ, ਉਹ ਜੇਲ੍ਹਾਂ 'ਚ ਜਾਣਗੇ, ਉਹਨਾਂ ਦੀ ਜਿਹੜੀਆਂ ਉਹਨਾਂ ਨੇ ਪਾਪ ਦੀ ਕਮਾਈ ਆ, ਉਹ ਵੀ ਉਹਨਾਂ ਤੇ ਵੀ ਕਾਰਵਾਈ ਹੋਏਗੀ। ਔਰ ਜਿਹੜੇ ਨਸ਼ਾ ਕਰਨ ਵਾਲੇ ਆ, ਉਹ ਮਰੀਜ਼ ਆ, ਉਹਨਾਂ ਦੇ ਨਾਲ ਹਮਦਰਦੀ ਆ, ਉਹਨਾਂ ਵਾਸਤੇ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਨਸ਼ਾ ਛੁਡਾਵਾਂਗੇ ਵੀ, ਜਿਹੜੇ ਟੀਕੇ ਲਾਉਂਦੇ ਆ, ਉਹਨਾਂ ਨੂੰ ਗੋਲੀਆਂ ਤੇ ਲੈ ਕੇ ਆਵਾਂਗੇ, ਹੌਲੀ ਹੌਲੀ ਗੋਲੀਆਂ ਛੁਡਾ ਕੇ ਸਕਿੱਲ ਡਿਵੈਲਪਮੈਂਟ ਕਰਾਂਗੇ। ਜਿਹੜਾ ਬੰਦਾ ਕੰਮ ਸਿੱਖਣਾ ਚਾਹੁੰਦਾ, ਕੰਮ ਸਿਖਾ ਦਾਂਗੇ, ਉਸ ਤੋਂ ਬਾਅਦ ਕੰਮ ਲਾ ਦਾਂਗੇ ਉਹਨਾਂ ਨੂੰ।
ਹੋਰ ਕੀ ਕੀ ਸਰ, ਪੰਜਾਬ ਸਰਕਾਰ ਦੇ ਹੋਰ ਕੀ ਕੀ ਇਸ ਨੂੰ ਲੈ ਕੇ ਜਿਹੜੇ ਆ ਰਹੇ ਆ ਪ੍ਰੋਗਰਾਮਸ?
ਦੇਖੋ, ਇਸ ਤੋਂ ਸਿਵਾਏ ਜਿਹੜਾ ਹੈਗਾ ਸਾਡਾ ਪ੍ਰਾਇਮਰੀ ਕੇਅਰ ਚ ਆਮ ਤੁਸੀਂ ਦੇਖ ਰਹੇ ਹੋ ਕਿ ਸਾਡਾ ਜਿਹੜਾ ਬਹੁਤ ਅੱਛਾ ਆਮ ਆਦਮੀ ਕਲੀਨਿਕ ਵਾਲਾ, ਉਹਦੇ 'ਚ ਹੁਣ ਮੋਬਾਈਲ ਕਲੀਨਿਕ ਆਉਣਗੇ ਅੱਗੇ ਜੀ, ਜਿਹੜੀ ਕਿ ਇੱਕ ਜਿਹੜੀ ਗੱਡੀ ਹੋਏਗੀ, ਉਹਦੇ 'ਚ ਟੈਸਟ ਵੀ ਹੋਣਗੇ, ਮੌਕੇ ਤੇ ਟੈਸਟ ਕਰ ਦੇਣਗੇ ਉਹ, ਔਰ ਉਹਦੇ 'ਚ 100 ਤੋਂ ਵੱਧ ਦਵਾਈਆਂ ਹੋ ਜਾਣਗੀਆਂ, 40 ਤੋਂ ਵੱਧ ਟੈਸਟ ਹੋਣਗੇ, ਬਲੱਡ ਪ੍ਰੈਸ਼ਰ, ਸ਼ੂਗਰ, ਖਾਂਸੀ, ਜ਼ੁਕਾਮੀ, ਜਿੰਨੀਆਂ ਆਮ ਬਿਮਾਰੀਆਂ ਹੁੰਦੀਆਂ, ਉਹਨਾਂ ਸਾਰਿਆਂ ਦਾ ਇਲਾਜ ਪਿੰਡ 'ਚ ਇਕੱਲੇ ਇਕੱਲੇ ਪਿੰਡ ਜਾ ਕੇ ਕਰਨਗੇ ਉਹ। 100% 30 ਪਲੱਸ ਜਿਹੜੀ ਪੋਪੂਲੇਸ਼ਨ, ਉਹਦੀ ਸਕਰੀਨਿੰਗ ਕਰ ਰਹੇ ਹਾਂ ਅਸੀਂ। ਉਹਦੀ ਸਕਰੀਨਿੰਗ ਕਰਕੇ ਅਸੀਂ ਜਿਹੜੇ ਹੈਗੇ ਆ ਉਹਨਾਂ ਨੂੰ ਦਵਾਈ ਤੇ ਪਾ ਦਾਂਗੇ। ਔਰ ਜਿੰਨੀਆਂ ਵੀ ਲਾਈਫ ਸਟਾਈਲ ਡਿਸਆਰਡਰ ਹੈ, ਅੱਗੇ ਹੁਣ ਡੇਂਗੂ ਦਾ ਸੀਜ਼ਨ ਆਉਣਾ, ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਪਿਛਲੀ ਵਾਰੀ 50% ਰਿਡਕਸ਼ਨ ਸੀ, ਇਸ ਵਾਰੀ 80% ਰਿਡਕਸ਼ਨ ਹੈ। ਉਹਦੇ 'ਚ ਅਸੀਂ ਸਕੂਲ ਦੇ ਬੱਚਿਆਂ ਨੂੰ ਇਨਵੋਲਵ ਕਰ ਰਹੇ ਹਾਂ। ਦੂਜਾ ਸਾਡਾ ਹੈਗਾ ਇਹਦੇ 'ਚ ਜਿਹੜਾ ਅਸੀਂ ਹੱਬ ਐਂਡ ਸਪੋਕ, ਉਹਦੇ 'ਚ ਅਸੀਂ ਸੈਂਟਰ ਆਫ ਐਕਸੀਲੈਂਸ ਬਣਾ ਰਹੇ ਹਾਂ, ਚਾਹੇ ਡਾਇਲਸਿਸ ਹੋਵੇ, ਗੋਡੇ ਬਦਲਣੇ ਆ, ਹਾਰਟ ਦੀ ਸਰਜਰੀ ਹੋਣੀ ਆ, ਬ੍ਰੇਨ ਦੀ ਸਰਜਰੀ ਹੋਣੀ ਆ, ਕਿ ਪੰਜਾਬ 'ਚ ਪੰਜ ਪੰਜ ਬਣਾ ਦਿਓ ਔਰ ਬਾਕੀ ਸਾਰੇ ਬੰਦੇ ਉੱਥੇ ਜਾ ਕੇ ਆਪਣਾ ਇਲਾਜ ਕਰਾ ਲੈਣਗੇ। ਜਿਵੇਂ ਕਹਿੰਦੇ ਵੀ ਹੁਣ ਹਰ ਜਗ੍ਹਾ ਤੇ ਸਾਰੇ ਸਪੈਸ਼ਲਿਸਟ ਹੋਣੇ ਪੋਸੀਬਲ ਨਹੀਂ ਹੈ, ਤੇ ਬਾਕੀ ਜਗ੍ਹਾ ਤੇ ਅਸੀਂ ਜਿਹੜੀਆਂ ਬੇਸਿਕ ਸਰਵਿਸਿਜ਼ ਹੈ, ਜਿਹੜੇ ਛੋਟੇ ਮੋਟੇ ਆਪਰੇਸ਼ਨ ਹੋਣੇ ਆ, ਉਹਨਾਂ ਵਾਸਤੇ ਜਿਹੜੇ ਡਿਸਟ੍ਰਿਕਟ ਹਸਪੀਟਲ ਹੈ, ਉਹਨਾਂ ਦੇ ਵਿੱਚ ਸਾਰੇ ਆਪਰੇਸ਼ਨ ਹੋਣਗੇ, ਜਿਹੜੇ ਨਾਰਮਲ ਆਪਰੇਸ਼ਨ ਆ ਸਾਰੇ।
ਅਕਸਰ ਦੇਖਿਆ ਜਾਂਦਾ ਸਰ, ਜਿਹੜਾ ਨਸ਼ਾ ਛੁਡਾਊ ਕੇਂਦਰ ਆ, ਉਹਦੇ ਵਿੱਚ ਕੁੱਟਮਾਰ ਜਿਹੜੀ ਆ, ਮਾਮਲੇ ਬਹੁਤ ਜ਼ਿਆਦਾ ਆਉਂਦੇ ਆ ਸਰ, ਤੇ ਇਲੀਗਲ ਬਹੁਤ ਜ਼ਿਆਦਾ ਜਿਹੜੇ ਚੱਲ ਰਹੇ ਨੇ।
ਨਹੀਂ, ਕੁੱਟਮਾਰ ਦਾ ਜਿਵੇਂ ਹੁਣ ਆਪਾਂ ਜਿਹੜਾ ਇੱਥੇ ਹੈਗਾ ਕੋਈ not even a single case. ਜਿਹੜੀ ਤੁਸੀਂ ਗੱਲ ਕਰਦੇ ਆ ਪਹਿਲਾਂ ਕਿ ਮੈਂ ਤੁਹਾਨੂੰ ਦੱਸਦਾ ਉਹਦੇ 'ਚ ਹੋਇਆ ਕੀ ਆ, ਮੈਂ ਸਾਰਾ ਸਟੱਡੀ ਕੀਤਾ। ਉਹ ਬਹੁਤ ਸਾਰੇ ਸਾਡੇ ਬੰਦੇ ਹੈਗੇ ਆ ਜਿਹੜੇ ਬਹੁਤ ਦੁਖੀ ਆ, ਉਹ ਮਾਪੇ ਆ ਨਾ ਜੀ, ਕਿਸੇ ਦਾ ਪਿਓ ਹੈ, ਕਿਸੇ ਦਾ ਪੁੱਤ ਹੈ, ਉਹ NRI ਹੈਗੇ ਆ। ਉਹ ਵਿਚਾਰੇ ਹੁਣ ਉਹਨਾਂ ਦੀ ਤਾਂ ਜ਼ਿੰਦਗੀ ਬਰਬਾਦ ਹੈ। ਪਿੱਛੇ ਉਹਨਾਂ ਨੇ ਮਤਲਬ ਮੈਂ ਬਹੁਤ ਸਾਰੇ ਬੰਦਿਆਂ ਨੂੰ ਜਾਣਦਾ ਜਿਨ੍ਹਾਂ ਦਾ ਬੇਟਾ ਇੱਥੇ ਆ, ਉਹ ਫਿਰ ਨਾ ਉਹਨੂੰ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਕਰਾ ਜਾਂਦੇ ਆ, ਉੱਥੋਂ ਪੈਸੇ ਭੇਜੀ ਜਾਂਦੇ ਆ। ਉੱਥੇ ਇਸ਼ੂ ਆਉਂਦਾ ਸੀਗਾ ਇਹ। ਅਸੀਂ ਉਹਨਾਂ ਦੇ ਨਾਲ ਵੀ ਇਨ ਟੱਚ ਹੋਏ ਆ ਜੀ। ਉਹਨਾਂ ਨੂੰ ਜਿਹੜੇ ਬੰਦਿਆਂ ਨੂੰ ਅਸੀਂ ਹੁਣ ਐਕਚੁਅਲੀ ਜਿਹੜਾ ਨਸ਼ਾ ਛੁਡਾਉਣ ਦਾ ਕੰਮ ਨਹੀਂ ਹੋ ਰਿਹਾ ਸੀਗਾ, ਉਹ ਤੇ ਇੱਕ ਸਿਰਫ ਉਹਨਾਂ ਦਾ ਇੱਕ ਬਿਜ਼ਨਸ ਬਣ ਗਿਆ ਸੀ ਜੀ। ਉਹ ਕੱਲ੍ਹ ਵੀ ਮੈਂ ਤੁਹਾਡੇ ਉੱਥੇ ਗਿਆ ਸੀਗਾ ਜੀ, ਆਪਣੇ ਫਤਿਹਗੜ੍ਹ ਸਾਹਿਬ। ਉਹ ਇੱਦਾਂ ਦਾ ਜਿਹੜਾ ਤੁਸੀਂ ਕਹਿੰਦੇ ਇੱਕ ਸੈਂਟਰ ਸੀਗਾ, ਉੱਥੋਂ ਅਸੀਂ ਜਿਹੜੇ ਬੰਦੇ ਸੀਗੇ, ਜਾਂ ਤਾਂ ਉਹਨਾਂ ਨੂੰ ਅਸੀਂ ਠੀਕ ਕਰਕੇ ਘਰ ਭੇਜਿਆ ਤੇ ਉਹਨਾਂ ਨੂੰ ਮੈਂ ਫਤਿਹਗੜ੍ਹ ਸਾਹਿਬ ਲੈ ਕੇ ਆਇਆ ਉਹਨਾਂ ਨੂੰ। ਮਤਲਬ ਇਹ ਮੈਂ ਹੁਣ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ, ਇਹੀ ਮਕਸਦ ਹੈ ਜੀ ਮੇਰੀ ਵਿਜ਼ਿਟ ਦਾ।
ਤੇ ਅਸੀਂ ਡਾਕਟਰ ਵੀ ਭਰਤੀ ਕੀਤੇ ਆ ਜੀ, ਨਰਸਾਂ ਭਰਤੀ ਕੀਤੀਆਂ, ਸਟਾਫ ਭਰਤੀ ਕਰ ਰਹੇ ਹਾਂ, ਕਾਉਂਸਲਰ ਜਿਹੜੇ ਸਾਡੇ ਸਟਾਫ ਲੱਗੇ ਹੋਏ ਆ, ਇਹਨਾਂ ਵਾਸਤੇ ਬੈਟਰ ਸੈਲਰੀਜ਼, ਇਹਨਾਂ ਵਾਸਤੇ ਬੈਟਰ ਐਮਿਨਿਟੀਜ਼, ਇੱਥੇ ਰਹਿਣ ਦਾ ਇਹਨਾਂ ਵਾਸਤੇ ਬੰਦੋਬਸਤ ਜਿਹੜਾ ਹੈ ਉਹ ਬਿਹਤਰ ਹੋਵੇ। ਤੁਸੀਂ ਦੇਖੋਗੇ ਇੱਥੇ ਜਿਹੜਾ ਤੁਹਾਡਾ ਜਦੋਂ ਤੁਸੀਂ ਅਗਲੀ ਵਾਰੀ ਆਓਗੇ ਇੱਥੇ ਜਿਵੇਂ ਨੈਟ ਫਾਰਮਿੰਗ, ਸਪੋਰਟਸ ਦਾ ਇਨਫਰਾਸਟ੍ਰਕਚਰ ਬੈਟਰ ਹੋਵੇ, ਇਹ ਸਾਰਾ ਕੁਝ ਕਰ ਰਹੇ ਹਾਂ ਜੀ ਅਸੀਂ ਲੋਕਾਂ ਬੱਚਿਆਂ ਨੂੰ ਵਧੀਆ ਜਿਹੜਾ ਹੈਗਾ। ਸਾਡੀ ਕੋਸ਼ਿਸ਼ ਹੈ ਕਿ we should lead them back to the normal life ਜਿਹੜਾ ਹੈਗਾ ਨਾ ਜੀ, ਮੇਨ ਸਟ੍ਰੀਮ ਦੇ ਵਿੱਚ ਇਹਨਾਂ ਨੂੰ ਵਾਪਸ ਲੈ ਕੇ ਆਈਏ। ਔਰ ਇਹਨਾਂ ਵਾਸਤੇ ਸਪੋਰਟ ਗਰੁੱਪ ਕ੍ਰੀਏਟ ਕਰ ਰਹੇ ਹਾਂ, ਨਾਰਕੋਟਿਕ ਅਨੋਨਿਮਸ, ਜਿੱਥੇ ਡੀ ਐਡਿਕਸ਼ਨ ਸੈਂਟਰ ਹੈ ਉਹਦਾ ਇੱਕ ਸਪੋਰਟ ਗਰੁੱਪ ਹੋਏਗਾ ਨਾਰਕੋਟਿਕ ਅਨੋਨਿਮਸ ਦਾ, ਜਿਹੜੇ ਕਿ ਉਹ ਬੰਦੇ ਆ ਜਿਨ੍ਹਾਂ ਨੇ ਕਦੇ ਨਸ਼ਾ ਕਰਦੇ ਸੀ ਤੇ ਅੱਜ ਆਪਣਾ ਕੰਮ ਕਰ ਰਹੇ ਆ, ਉਹ ਉਹਨਾਂ ਦਾ ਸਪੋਰਟ ਗਰੁੱਪ ਬਣਾ।
ਸਾਈਕੈਟ੍ਰਿਸਟ ਡਾਕਟਰ ਸਰ ਘੱਟ ਹੈ ਇੱਥੇ, ਸਾਈਕੈਟ੍ਰਿਸਟ ਦੀ?
ਹਾਂ, ਇਹ ਦੇਖੋ, ਇਹਦੇ ਚ ਅਸੀਂ ਗਵਰਨਮੈਂਟ ਹੈਜ਼ ਨਿਊ ਆਈਡੀਆਜ਼, ਜਿਵੇਂ ਮੈਂ ਤੁਹਾਨੂੰ ਹੱਬ ਐਂਡ ਸਪੋਕ ਦੀ ਗੱਲ ਕੀਤੀ ਆ, ਸਾਡੇ ਕੋਲੇ 60 ਦੇ ਕਰੀਬ ਆ ਸਾਰੇ ਪੰਜਾਬ ਦੇ ਵਿੱਚ ਨਾ ਜੀ, ਜਿਹੜਾ ਕਿ ਬਹੁਤ ਉਹਦੇ ਚ ਸਾਡੇ ਕੋਲ ਜੇਲ੍ਹਾਂ ਵੀ ਆ। ਮੈਂ ਜਿਹੜੇ 250 ਦੇ ਕਰੀਬ ਸਾਡੇ ਕੋਲ, 250 300 ਸਾਡੇ ਕੋਲੇ ਪ੍ਰਾਈਵੇਟ ਆ, ਉਹਨਾਂ ਸਾਰਿਆਂ ਨੂੰ ਅਸੀਂ ਇੰਪੈਨਲ ਕਰ ਰਹੇ ਹਾਂ ਪਾਰਟ ਟਾਈਮ ਕਿ ਤੁਸੀਂ ਸਵੇਰੇ ਆਪਣੀ ਪ੍ਰੈਕਟਿਸ ਕਰ ਲਓ, they will be paid for that service, ਕਿ ਸ਼ਾਮ ਨੂੰ 2-3 ਘੰਟੇ ਸਾਨੂੰ ਦੇ ਦਿਓ for this purpose, this noble cause, and they are open. So ਉਹ ਮੈਂ ਜਿਹੜੀ ਨਵੀਂ ਮੈਂਟਲ ਹੈਲਥ ਪਾਲਿਸੀ ਲੈ ਕੇ ਆ ਰਿਹਾ, ਉਹਦਾ ਇਹ ਪਾਰਟ ਹੈ ਸਾਰਾ ਹੀ ਇਹ। ਉਹਦੇ 'ਚ ਅਸੀਂ ਜਿਹੜੀ ਜਿਵੇਂ ਪਹਿਲਾਂ ਕੋਈ ਨੀਂਦ ਦੀ ਗੋਲੀ ਹੁੰਦੀ ਸੀ ਜਾਂ ਦੂਜੀ ਜਿਹੜੀਆਂ ਡਾਇਜ਼ੀਪਾਮ ਆ ਜਾਂ ਕੋਈ ਜਿਹੜੀਆਂ ਹਾਰਮਲੈਸ ਹੈਗੀਆਂ, ਉਹਦੇ ਵਾਸਤੇ ਵੀ ਸੌਫਟ ਹੈ ਕਿ ਡਾਕਟਰ ਦੀ ਪ੍ਰਸਕ੍ਰਿਪਸ਼ਨ ਤੇ ਮਿਲਣ, ਉਹ ਸਾਈਕੈਟ੍ਰਿਸਟ ਕੋਲੋਂ ਮਿਲਣ। ਸਾਈਕੈਟ੍ਰਿਸਟ ਜਿਹਦੇ ਕੋਲੇ ਆਪਣਾ ਡੀ ਐਡਿਕਸ਼ਨ ਸੈਂਟਰ ਨਹੀਂ ਹੈ, ਉਹ ਬਿਊਪਰਨੋਰਫਿਨ ਦੀ ਗੋਲੀ ਨਹੀਂ ਰੱਖਦਾ, ਜੇ ਸਾਡੇ ਨਾਲ ਅਟੈਚ ਹੋ ਜਾਣਗੇ, so it's a mutually beneficial relationship. ਤੇ ਮੈਂ ਜਿਹੜੇ 250 ਪ੍ਰਾਈਵੇਟ ਹੈਗੇ ਆ, ਅੱਜ ਵੀ ਮੈਂ ਇੱਥੇ ਬੁਲਾਏ ਹੋਏ ਆ ਜੀ, ਉਹਨਾਂ ਦੀਆਂ ਸਰਵਿਸਿਜ਼ ਅਸੀਂ ਅਵੇਲ ਕਰਾਂਗੇ। ਉਹਨੂੰ ਅਸੀਂ ਜਿਹੜੀ ਵੀ ਸਾਡੀ ਪ੍ਰੋਬਲਮ ਹੈ ਨਾ ਜੀ, we will find a solution for that. These are teething troubles, ਕੋਈ ਗੱਲ ਨਹੀਂ।
ਸਰ, ਕਾਫਲਾ ਰੋਕਿਆ ਗਿਆ, ਕਨਵੇ ਜਿਹੜਾ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਕਿਸ ਤਰ੍ਹਾਂ ਦੇ?
ਦੇਖੋ, ਚਲੋ ਉਹ ਵੀ ਚਾਹੇ ਸੀਐਮ ਸਾਹਿਬ ਦੇ ਮਾਤਾ ਜੀ ਹੋਣ, ਮਾਤਾ ਜੀ ਨੂੰ ਕਿਸੇ ਨੂੰ ਵੀ ਰੋਕਣਾ ਚੰਗੀ ਗੱਲ ਨਹੀਂ ਹੈ। ਲੋਕਾਂ ਨੂੰ ਇਨਕਨਵੀਨੀਅੰਸ ਹੋ ਰਹੀ ਹੈ। ਪੰਜਾਬ ਦਾ ਬਿਜ਼ਨਸ ਇੱਕ ਸਾਲ ਹੋ ਗਿਆ ਜੀ, ਜਿਹੜੇ ਆਪਣਾ ਸ਼ੰਭੂ ਦਾ ਬਾਰਡਰ, ਖਨੌਰੀ ਦਾ ਬਾਰਡਰ ਹੈ, ਉੱਥੇ ਸਾਡੇ ਜਿਹੜੀ ਸਾਰੀ ਇੰਡਸਟਰੀ ਹੈ ਸਾਡੀ ਹੈ ਨਾ ਜੀ, ਉਹ ਡੇਰਾਬੱਸੀ ਤੇ ਘਨੌਰ ਦੇ ਵਿੱਚ ਬਹੁਤ ਇੰਡਸਟਰੀ ਹੈ ਔਰ ਲੁਧਿਆਣੇ ਦੀ, ਪੰਜਾਬ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ ਜੀ। ਇਹ ਕਿਤੇ ਨਾ ਕਿਤੇ ਕਿਸਾਨਾਂ ਨੂੰ ਸਮਝਣਾ ਪਏਗਾ। 13 ਮਹੀਨੇ ਬਾਰਡਰ ਤੇ ਬੈਠੇ ਸੀ, ਮੈਂ ਨਾਲ ਬੈਠਾ ਸੀ ਇਹਨਾਂ ਦੇ ਜੀ, ਮੈਂ ਦਿਨ ਰਾਤ ਇੱਕ ਕੀਤਾ ਇਹਨਾਂ ਵਾਸਤੇ ਉਸ ਵੇਲੇ ਸਾਰੇ ਜਿਹੜਾ, ਕਿਉਂਕਿ ਉਸ ਵੇਲੇ ਇਹ ਇਕੱਠੇ ਸੀਗੇ ਸਾਰੇ ਜੀ ਮਤਲਬ ਨਾ। ਹੁਣ ਇਹਨਾਂ ਦੇ ਗਰੁੱਪ ਹੋ ਗਏ, ਹਰ ਇੱਕ ਗਰੁੱਪ ਆਪਣੀ ਆਪਣੀ ਗੱਲ ਕਰਦਾ। ਇਹ ਪੰਜਾਬ ਵਾਸਤੇ ਡੈਟਰੀਮੈਂਟਲ ਹੈ। ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੀ ਜਿੱਦ ਛੱਡੋ, ਗੱਲਬਾਤ ਸਰਕਾਰ ਕਰ ਰਹੀ ਹੈ, ਗੱਲਬਾਤ ਕਰੋ, ਅਸੀਂ ਓਪਨ ਹੈ ਜੀ, ਸਾਡੇ ਭਰਾ ਹੋ ਤੁਸੀਂ, ਆਓ ਆਪਾਂ ਮਿਲ ਕੇ ਮਸਲੇ ਦਾ ਹੱਲ ਕਰੀਏ। ਤੁਹਾਡੀਆਂ ਮੰਗਾਂ ਸਾਰੀਆਂ ਕੇਂਦਰ ਨਾਲ ਸੰਬੰਧਿਤ ਹੈ ਜੀ, ਪੰਜਾਬ ਨਾਲ ਤਾਂ ਅਸੀਂ ਤੁਹਾਨੂੰ ਜਿਹੜਾ ਤੁਸੀਂ ਨਹੀਂ ਵੀ ਮੰਗਿਆ ਸੀ, ਅੱਜ ਤੁਹਾਨੂੰ ਦਿਨੇ ਪਾਣੀ ਦਿੱਤਾ, ਨਹਿਰਾਂ ਦਾ ਪਾਣੀ ਪਹੁੰਚਾਇਆ, ਤੁਹਾਡੇ ਘਰਾਂ ਦੇ ਬਿੱਲ ਮਾਫ ਹੈ ਤੁਹਾਡੇ, ਤੇ ਪੰਜਾਬ ਬਹੁਤ ਕੁਝ ਕਰ ਰਹੀ ਹੈ ਪੰਜਾਬ ਸਰਕਾਰ, ਮੈਨੂੰ ਲੱਗਦਾ ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਔਰ ਕੋਈ ਬੰਦਾ ਹਸਪਤਾਲ ਜਾ ਰਿਹਾ ਜੀ, ਕਿਸੇ ਨੇ ਭੋਗ ਤੇ ਜਾਣਾ, ਕਿਸੇ ਨੇ ਵਿਆਹ ਤੇ ਜਾਣਾ, ਮਤਲਬ ਕਿਸੇ ਨੇ ਆਪਣਾ ਕੋਈ ਹੋਰ ਐਮਰਜੈਂਸੀ ਆ ਕਿਸੇ ਨੂੰ, ਕਿਸੇ ਨੇ ਆਪਣਾ ਸਮਾਨ ਭੇਜਣਾ, ਕਿਸੇ ਨੇ ਕੱਚਾ ਮਾਲ ਬਾਹਰੋਂ ਮੰਗਾਉਣਾ, ਮਤਲਬ ਬਹੁਤ ਸਾਰੇ ਕੰਮ ਹੁੰਦੇ ਆ ਜਿਹੜੇ ਐਸੈਂਸ਼ੀਅਲ ਸਰਵਿਸਿਜ਼ ਆ, ਸੜਕਾਂ ਨਹੀਂ। ਵੈਸੇ ਤਾਂ ਮੇਰਾ ਖਿਆਲ ਉਹਨਾਂ ਨੇ ਕਿਹਾ ਵੀ ਅਸੀਂ ਨਹੀਂ ਬਲੌਕ ਕਰਾਂਗੇ।
ਐਂਟੀ ਸੋਸ਼ਲ ਐਲੀਮੈਂਟਸ ਦੀ ਗੱਲ ਕੀਤੀ ਜਾਵੇ, ਪੰਜਾਬ ਸਰਕਾਰ ਵੱਲੋਂ ਲਗਾਤਾਰ ਸਖਤਾਈ ਹੈ ਸਰ। UPSTF ਤੇ ਪੰਜਾਬ ਪੁਲਿਸ ਦਾ ਸਾਂਝਾ ਆਪਰੇਸ਼ਨ ਅੰਮ੍ਰਿਤਸਰ ਵਿਖੇ ਇੱਕ ਬੱਬਰ ਖਾਲਸੇ ਦੇ ਜਿਹੜੇ ਵੱਡੀ ਰਿਕਵਰੀ ਜਿਹੜੀ ਹੈ ਹੋਈ ਹੈ ਸਰ।
ਦੇਖੋ, ਜਿਹੜੇ ਵੀ ਤੁਸੀਂ ਬੜਾ ਵਧੀਆ ਸ਼ਬਦ, ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਆ ਉਹਨਾਂ ਨਾਲ ਕੋਈ ਸਿੰਪਥੀ ਨਹੀਂ ਆ ਜੀ, ਕਿਸੇ ਕਿਸਮ ਦੇ ਕਰਪਟ ਬੰਦੇ ਨਾਲ ਕੋਈ ਸਿੰਪਥੀ ਨਹੀਂ ਆ ਜੀ, ਠੀਕ ਹੈ ਜੀ। ਜਿਹੜੇ ਮਰਜ਼ੀ ਹੋਣ, ਜੇ ਉਹਨਾਂ ਨੂੰ ਆਪਣਾ ਕੰਮ, ਜਿਹਨੂੰ ਸਰਕਾਰੀ ਨੌਕਰੀ ਮਿਲੀ ਆ, ਚਾਹੇ ਉਹ ਤਹਿਸੀਲਦਾਰ ਹੋਵੇ, ਡਾਕਟਰ ਹੋਵੇ, ਕੋਈ ਹੋਵੇ, ਮਤਲਬ IAS ਹੋਵੇ, PCS ਹੋਵੇ ਜਾਂ ਮਿਨਿਸਟਰ ਕਿਉਂ ਨਾ ਹੋਵੇ ਜੀ। ਜੇ ਮੈਂ ਮੰਗ ਕੇ ਜੌਬ ਲਈ ਆ, ਸਾਡੇ MLA ਖੜ੍ਹੇ ਆ ਨਾਲ, ਅਸੀਂ ਆਪਣੇ ਲੋਕਾਂ ਨਾਲ ਜੋ ਵਾਅਦਾ ਕਰਕੇ ਆਏ ਸੀ ਕਿਉਂ ਨਾ ਪੂਰਾ ਕਰੀਏ? ਬਿਲਕੁਲ ਪੂਰਾ ਕਰਾਂਗੇ ਜੀ। ਮੈਂ ਕਹਿੰਦਾ ਸਭ ਤੋਂ ਜ਼ਿਆਦਾ ਜੇ ਮੇਰੇ ਵੱਲੋਂ ਕੋਈ ਹੋਵੇ ਗੜਬੜ ਤਾਂ ਸਭ ਮੇਰੇ ਵਾਸਤੇ ਦੁੱਗਣੀ ਸਜ਼ਾ ਹੋਣੀ ਚਾਹੀਦੀ ਆ। ਜਿਹੜਾ ਬੰਦਾ ਪਬਲਿਕ ਸਰਵਿਸ 'ਚ ਆ ਉਹਦੇ ਲਈ ਸਜ਼ਾ ਵੀ ਡਬਲ ਹੋਣੀ ਚਾਹੀਦੀ ਆ। ਜੇ ਕੋਈ ਸਰਕਾਰੀ ਅਫਸਰ ਕਰਦਾ ਮਾੜਾ ਕੰਮ, ਉਹਦੇ ਲਈ ਵੀ ਦੁੱਗਣੀ ਸਜ਼ਾ ਹੋਣੀ ਚਾਹੀਦੀ ਆ। ਦੂਜਾ ਬੰਦਾ ਕੋਈ ਇਗਨੋਰੈਂਟ ਹੋ ਸਕਦਾ, ਉਹਦੀ ਕੋਈ ਮਜਬੂਰੀ ਹੋ ਸਕਦੀ ਆ, ਲੇਕਿਨ ਜਿਹੜਾ ਬੰਦਾ ਨੌਕਰੀ ਤੇ ਲੱਗਿਆ ਹੋਇਆ, ਜਿਹੜਾ ਕੋਈ MLA ਆ, ਕੋਈ ਚੁਣਿਆ ਅਹੁਦਾ, ਚਾਹੇ ਸਰਪੰਚ ਹੋਵੇ, ਕੋਈ ਹੋਵੇ, ਉਹਨਾਂ ਦਾ ਫਰਜ਼ ਬਣਦਾ ਜੀ ਕਿ ਆਪਣਾ ਫਰਜ਼ ਨਿਭਾਉਣਾ, ਅਦਰਵਾਈਜ਼ ਕੋਈ ਹੋਰ ਕੁਝ ਹੋਰ ਕਰ ਲਓ ਜਾ ਕੇ।
ਲਾਸਟ ਕੁਐਸਚਨ ਸਰ, ਤਹਿਸੀਲਦਾਰਾਂ ਦੀ ਬਦਲੀ ਨੂੰ ਲੈ ਕੇ ਬੜਾ ਬਵਾਲ ਹੋਇਆ ਸੀਗਾ ਤੇ ਸਖਤਾਈ ਜਿਹੜੀ ਹੈ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਵੱਲੋਂ ਵਰਤੀ ਗਈ ਸੀ, ਉਸ ਤੋਂ ਬਾਅਦ।
ਦੇਖੋ, ਕਈ ਵਾਰੀ ਤੁਹਾਨੂੰ ਨਾ ਮਜਬੂਰ ਹੋ ਕੇ ਫਿਰ ਕਰਨੀ ਪੈਂਦੀ ਹੈ ਜੀ। ਮੰਨ ਲਓ ਨਾ ਜਦੋਂ ਤੁਸੀਂ ਕੋਈ ਲਿਮਟ ਕ੍ਰਾਸ ਕਰਦੇ ਹੋ, ਜੇ ਤੁਸੀਂ ਕਰਪਟ ਬੰਦਿਆਂ ਨੂੰ ਪ੍ਰੋਟੈਕਟ ਕਰੋਗੇ ਤਾਂ ਫਿਰ ਉਹ ਤਾਂ ਸਰਕਾਰ ਬਰਦਾਸ਼ਤ ਨਹੀਂ ਕਰੂਗੀ ਜੀ। Zero tolerance for corruption, zero tolerance for ਜਿਹੜੇ ਆ ਡਰੱਗ ਸਮਗਲਰ ਹੈਗੇ, ਐਂਟੀ ਸੋਸ਼ਲ ਐਲੀਮੈਂਟਸ। ਆਪਣੀਆਂ ਧੀਆਂ ਭੈਣਾਂ ਦੇ ਜੀ ਕਿਸੇ ਦਾ ਪਰਸ ਖੋਹ ਕੇ ਲੈ ਜਾਂਦੇ ਆ, ਮਜ਼ਾਕ ਬਣਾ ਰੱਖਿਆ ਸੀ ਇਹਨਾਂ ਨੇ ਜੀ। ਮੰਨ ਲਓ ਨਾ ਜਿਹੜੇ ਮਜ਼ਾਕ ਉਹਨਾਂ ਦੇ ਫਿਰ ਜਿਹੜੇ ਹੈਗੇ ਉਹਨਾਂ ਦਾ ਉਹੀ ਹਾਲ ਹੋਏਗਾ ਜੀ ਜੋ ਹੋਣਾ ਚਾਹੀਦਾ ਉਹਨਾਂ ਦਾ ਜੀ।